ਪੰਜਾਬ ਦੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਬਰਸਾਤਾਂ ਦਾ ਪਾਣੀ ਭਰਨ ਦੀ ਖ਼ਬਰ ਮਿਲੀ ਏ। ਜ਼ਿਲ੍ਹੇ ਦੇ 20 ਪਿੰਡ ਪਿਛਲੇ 10 ਦਿਨਾਂ ਤੋਂ ਪਾਣੀ ਦੀ ਮਾਰ ਹੇਠ ਨੇ। ਪਾਣੀ ਨੇ ਇਹਨਾਂ ਪਿੰਡਾਂ ਵਿੱਚ ਖੜ੍ਹੀਆਂ ਫਸਲਾਂ ਦਾ ਨੁਕਸਾਨ ਕੀਤਾ ਏ। ਇਹਨਾਂ ਪਿੰਡਾਂ ਦੇ ਵਸਨੀਕਾਂ ਨੇ ਹੜ੍ਹ ਤੋਂ ਪ੍ਰਭਾਵਿਤ ਹੋਣ ਬਾਰੇ ਮੀਡੀਆ ਨਾਲ ਜਾਣਕਾਰੀ ਸਾਂਝੀ ਕੀਤੀ ਏ।
ਪਾਣੀ ਜੀ, ਇਹ ਜੋ ਬਾਰਿਸ਼ ਪਈ, ਬਹੁਤ ਜ਼ਿਆਦਾ ਬਾਰਿਸ਼ ਪਈ ਜੀ, ਇਹਨੇ ਸਾਰੇ ਜੀ ਜੋ ਬਾਗ ਦੀ ਬਰਬਾਦੀ, ਹਰ ਸ਼ੈ ਦੀ ਬਰਬਾਦੀ, ਚਾਰੇ ਦੀ, ਝੋਨੇ ਦੀ, ਨਰਮੇ ਦੀ, ਹਰ ਸ਼ੈ ਦੀ ਬਰਬਾਦੀ ਕਿਸਾਨ ਲਈ ਕਰ ਦਿੱਤੀ ਏ। ਇਹ ਬਰਬਾਦੀ ਕੋਈ ਇੱਥੇ ਸਰਕਾਰ ਦਾ ਨੁਮਾਇੰਦਾ ਆਉਂਦੇ ਬਹੁਤ ਨੇ, ਪਰ ਮਿੱਠੀ ਗੋਲੀ ਦੇ ਕੇ ਕਿਸਾਨ ਦੀ ਕਿਸੇ ਨੇ ਬਾਂਹ ਨਹੀਂ ਪਕੜੀ। ਕਿਸੇ ਤਰ੍ਹਾਂ ਸਾਡੇ ਸਾਰੇ ਪਾਸੇ ਨੁਕਸਾਨ ਦਾ, ਕਿਸਾਨ ਦਾ ਹਰ ਪਾਸਿਓਂ ਨੁਕਸਾਨ ਹੀ ਨੁਕਸਾਨ ਹੈ ਜੀ। ਬਾਗ ਵੀ ਗਏ, ਪੱਠੇ ਵੀ ਗਏ, ਚਾਰਾ ਵੀ ਗਿਆ ਜੀ, ਸਭ ਕੁਛ ਹੀ ਨੁਕਸਾਨ ਦਾ, ਸਾਰਾ ਕਿਸਾਨ ਦਾ ਸਾਰਾ ਕੁਛ ਹੀ ਚਲਾ ਗਿਆ ਜੀ।
ਸਾਹਮਣੇ ਤੁਸੀਂ ਬਾਗ ਵੇਖੋ, ਵਿੱਚ ਅਜੇ ਵੀ ਪਾਣੀ ਪਿਆ, 1.5-1.5 ਫੁੱਟ, 2-2 ਫੁੱਟ ਅਜੇ ਵੀ ਪਾਣੀ ਹੈ। ਜੋ ਆਹ ਸਾਹਮਣੇ ਮੱਕੀ ਦਾ ਖੇਤ ਹੈ ਸੁਸਾਇਟੀ ਦੇ ਨਾਲ, ਬਿਲਕੁਲ ਬਿਲਕੁਲ ਸੁੱਕ ਚੁੱਕੀ ਹੈ। ਇਸੇ ਤਰ੍ਹਾਂ ਝੋਨੇ ਨੇ, ਜਿਹੜੇ ਝੋਨੇ ਇੱਧਰ ਡੁੱਬੇ ਹੋਏ ਨੇ, ਇਹ ਨਹੀਂ ਉੱਠਦੇ ਤੇ ਬਾਕੀ ਝੋਨਿਆਂ ਦਾ ਵੀ ਨੁਕਸਾਨ ਹੈ, ਹੋਰ ਵੀ ਫਸਲਾਂ ਦਾ ਨੁਕਸਾਨ ਹੈ। ਨਰਮੇ ਦਾ ਤਾਂ ਹੈਗਾ ਜੀ, ਨਰਮਾ ਭਾਵੇਂ ਅੱਜ ਅੱਧਾ ਘੋਰਾ ਦਿਖਦਾ ਨਾ, ਇਹ ਸੁੱਕ ਜਾਏਗਾ, ਕਿਉਂ ਜੇ ਪਾਣੀ ਖੜਾ ਇਹਨੇ ਨਹੀਂ ਬਚਣਾ।
बारिश आई है जी, 4-4 फुट पानी चढ़ गया, तो उससे पानी से नीचे निकाल होया नहीं, तो निकास होने से पानी।